ਉਚਾਰਨ ਕਰੋ, ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ।
ਸਾਹਿਬ ਜੀ। ਗੁਰ ਨਾਨਕ ਆਨਨ ਬੈਨ ਭਨੈ।
ਜਦੋਂ ਉਹਨਾਂ ਜਾਦੂਗਰਨੀਆਂ ਦੇ ਜਿਹੜੇ ਪਤੀ ਹਨ ਆ ਕਰਕੇ ਸਤਿਗੁਰੂ ਗਰੀਬ ਨਵਾਜ ਨੂੰ ਬੇਨਤੀਆਂ ਕਰਨ ਲੱਗੇ ਕਿ ਤੁਹਾਡਾ ਸੰਤ ਸੁਭਾਅ ਹੈ, ਸੰਤ ਜਿਹੜੇ ਹਨ ਪਰਉਪਕਾਰੀ ਹੁੰਦੇ ਹਨ, ਦੂਸਰਿਆਂ ਤੇ ਉਪਕਾਰ ਕਰਨ ਵਾਲੇ ਹੁੰਦੇ ਹਨ, ਇਸ ਕਰਕੇ ਤੁਸੀਂ ਇਹਨਾਂ ਤੇ ਉਪਕਾਰ ਕਰੋ, ਇਹਨਾਂ ਦੇ ਗੁਨਾਹ ਨੂੰ, ਇਹਨਾਂ ਦੇ ਕੀਤੀ ਹੋਈ ਭੁੱਲ ਨੂੰ ਬਖਸ਼ ਦਿਓ। ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਫਿਰ ਉਹਨਾਂ ਨੂੰ ਬਚਨ ਕਹਿਣ ਲੱਗੇ ਹਨ।
ਗੁਰ ਸਿੱਖੀ ਮਨਜੂਰ ਕਰੋ ਮਨ ਮਾਹੀ।
ਸਤਿਗੁਰੂ ਜੀ ਕਹਿਣ ਲੱਗੇ, ਜੇਕਰ ਤੁਸੀਂ ਆਪਣੇ ਹਿਰਦੇ ਵਿੱਚ ਗੁਰਸਿੱਖੀ ਨੂੰ ਧਾਰਨ ਕਰ ਲਵੋ, ਗੁਰੂ ਦੀ ਰਹਿਤ ਮਰਿਆਦਾ ਨੂੰ ਧਾਰਨ ਕਰ ਲੈਣਾ ਕਰੋ।
ਧਰਮ ਸਾਲ ਕਰੋ ਹਰ ਨਾਮ ਰਲੋ, ਔਰ ਭਾਉ ਤਰੋ ਹਰ ਕੈ ਕ੍ਰਿਤ ਜਾਹੀ।
ਤੇ ਇੱਥੇ ਆਪਣੇ ਨਗਰ ਦੇ ਵਿੱਚ ਸੁੰਦਰ ਧਰਮਸ਼ਾਲਾ ਦੀ ਰਚਨਾ ਕਰੋ, ਸੁੰਦਰ ਧਰਮਸ਼ਾਲਾ ਬਣਾਓ। ਸੁੰਦਰ ਧਰਮਸ਼ਾਲਾ ਬਣਾ ਕਰਕੇ ਹਰ ਨਾਮ ਰਰੋ, ਹਰੀ ਪਰਮੇਸ਼ਰ ਦੇ ਨਾਮ ਨੂੰ ਉਚਾਰਨ ਕਰੋ। ਪਰਮੇਸ਼ਰ ਦੇ ਨਾਮ ਨੂੰ ਉਚਾਰਨ ਕਰਕੇ ਹਿਰਦੇ ਵਿੱਚ ਪ੍ਰੇਮ ਧਰਨਾ ਕਰੋ, ਸ਼ਰਧਾ ਭਾਵਨਾ ਰੱਖੋ। ਤੇ ਹਰ ਕੈ ਕ੍ਰਿਤ ਯਾਹੀ, ਹਰੀ ਅਕਾਲ ਪੁਰਖ ਪਰਮੇਸ਼ਰ ਦੀ ਕੀਰਤੀ ਨੂੰ, ਵਡਿਆਈ ਨੂੰ ਗਾਇਨ ਕਰਨਾ ਕਰੋ। ਇਸ ਤਰ੍ਹਾਂ ਦੇ ਕਿਰਤ ਕਰੋ, ਇਸ ਤਰ੍ਹਾਂ ਦੀ ਕਮਾਈ ਕਰਨਾ ਕਰੋ, ਗੁਰਸਿੱਖੀ ਨੂੰ ਧਾਰਨ ਕਰਨਾ ਕਰੋ।
ਸਿੱਖ ਸੰਤਨ ਸੇਵਹੁ ਹੋਏ ਭਲੋ ਤੁਮ, ਗਰੀਬ ਪਰੈ ਨਹਿ ਅੰਤਕ ਫਾਹੀ।
ਤੇ ਸਤਿਗੁਰੂ ਜੀ ਕਹਿਣ ਲੱਗੇ, ਸਿੱਖ ਸੰਗਤਾਂ ਦੀ ਸੇਵਾ ਕਰਨਾ ਕਰੋ। ਜਿਹੜੇ ਇੱਥੇ ਸਿੱਖ ਬਣਨਾ ਕਰਨਗੇ, ਪਰਮੇਸ਼ਰ ਦੇ ਨਾਮ ਉਚਾਰਨ ਕਰਨਾ ਕਰਨਗੇ, ਪਰਮੇਸ਼ਰ ਦੀ ਵਡਿਆਈ ਕਰਨਗੇ, ਉਹਨਾਂ ਦੀ ਸੇਵਾ ਕਰਨੀ ਕਰਿਓ ਤੇ ਫਿਰ ਤੁਹਾਨੂੰ ਕੋਈ ਦੁੱਖ ਨਹੀਂ ਹੋਵੇਗਾ, ਤੁਹਾਡਾ ਭਲਾ ਹੋਵੇਗਾ, ਤੁਹਾਨੂੰ ਸੁੱਖਾਂ ਦੀ ਪ੍ਰਾਪਤੀ ਹੋਵੇਗੀ। ਤੇ ਗਰੀਬ ਪਰੈ ਨਹਿ ਅੰਤਕ ਫਾਹੀ, ਅੰਤ ਨੂੰ ਜਮ ਦੀ ਫਾਹੀ ਤੁਹਾਡੇ ਗਲ ਦੇ ਵਿੱਚ ਨਹੀਂ ਪਵੇਗੀ, ਜਮ ਦੇ ਘਰ ਦੇ ਵਿੱਚ ਤੁਹਾਨੂੰ ਨਹੀਂ ਜਾਣਾ ਪਵੇਗਾ। ਤੁਸੀਂ ਪਰਮੇਸ਼ਰ ਦੇ ਨਾਮ ਨੂੰ ਜਪ ਕਰਕੇ, ਪਰਮੇਸ਼ਰ ਦੀ ਕੀਰਤੀ ਵਡਿਆਈ ਕਰਕੇ ਤੇ ਮੁਕਤ ਹੋ ਜਾਵੋਗੇ, ਪਰਮੇਸ਼ਰ ਦੇ ਵਿੱਚ ਅਭੇਦ ਹੋ ਜਾਣਾ ਕਰੋਗੇ, ਤੁਹਾਡਾ ਭਲਾ ਹੋਣਾ ਕਰੇਗਾ। ਇਸ ਕਰਕੇ ਤੁਸੀਂ ਸਿੱਖ ਸੰਗਤਾਂ ਦੀ ਸੇਵਾ ਕਰਨਾ ਕਰੋ, ਪਰਮੇਸ਼ਰ ਦਾ ਨਾਮ ਜਪਣਾ ਕਰੋ, ਪਰਮੇਸ਼ਰ ਦੀ ਵਡਿਆਈ ਕਰਨਾ ਕਰੋ, ਕੀਰਤ ਗਾਇਨ ਕਰੋ।
ਸੁਨ ਦੀਨ ਭਏ ਭਨਹੀ ਮੁਖ ਤੇ, ਤੁਮਰੇ ਅਨੁਸਾਰ ਬਿਨਾ ਹਮ ਨਾਹੀ।
ਇਸ ਤਰ੍ਹਾਂ ਸੁਣ ਕਰਕੇ ਜਿਹੜੇ ਉਹ ਮਨੁੱਖ ਸਨ ਦੀਨ ਹੋ ਗਏ ਹਨ, ਨਿਮਰਤਾ ਦੇ ਸਹਿਤ ਹੋ ਕਰਕੇ ਸਤਿਗੁਰੂ ਗਰੀਬ ਨਵਾਜ਼ ਜੀਆਂ ਨੂੰ ਕਹਿਣ ਲੱਗੇ ਕਿ ਅਸੀਂ ਤਾਂ ਤੁਹਾਡੇ ਅਨੁਸਾਰ ਹੀ ਹਾਂ, ਜਿਵੇਂ ਤੁਸੀਂ ਕਹੋਗੇ ਅਸੀਂ ਉਵੇਂ ਹੀ ਕਰਨਾ ਕਰਾਂਗੇ, ਤੁਹਾਡੀ ਦੱਸੀ ਹੋਈ ਰੀਤ ਅਨੁਸਾਰ ਚੱਲਣਾ ਕਰਾਂਗੇ। ਤੁਸੀਂ ਇਹਨਾਂ ਨੂੰ ਬਖਸ਼ ਦੇਣਾ ਕਰੋ, ਇਹਨਾਂ ਨੂੰ ਬਖਸ਼ ਕਰਕੇ ਇਹਨਾਂ ਨੂੰ ਵਾਪਸ ਮਨੁੱਖਾ ਸਰੀਰ ਦੇ ਵਿੱਚ ਲੈ ਆਓ, ਇਹਨਾਂ ਦੀ ਭੁੱਲ ਜਿਹੜੀ ਹੈ ਬਖਸ਼ ਦੇਣਾ ਕਰੋ।
ਕਬਿਤ ਨਾਰ ਦੁਰਾਚਾਰ ਵਿਭਚਾਰਨ ਕੀ ਚਾਲ ਜਿਹੇ, ਸੋ ਤੋ ਦੁਖ then ਹੂੰ ਕੇ ਜੋਗ ਮਨ ਜਾਣੇ।
ਸਤਿਗੁਰੂ ਗਰੀਬ ਨਵਾਜ ਕਹਿਣ ਲੱਗੇ, ਕਹਿੰਦੇ ਇਹ ਜਿਹੜੀਆਂ ਇਸਤਰੀਆਂ ਹਨ ਦੁਰਾਚਾਰ ਕੋਝੇ ਆਚਰਣ ਵਾਲੀਆਂ, ਖੋਟੇ ਆਚਰਣ ਵਾਲੀਆਂ ਹਨ ਤੇ ਇਹ ਵਿਭਚਾਰ ਕਮਾਉਣ ਵਾਲੀਆਂ ਹਨ, ਇਹਨਾਂ ਦੀ ਚਾਲ ਵਿਭਚਾਰਾਂ ਵਾਲੀ ਹੈ, ਇਹ ਤੇ ਦੁੱਖ ਦੇਣ ਦੇ ਯੋਗ ਹੀ ਹਨ, ਇਹ ਤੇ ਦੁੱਖ ਭੋਗਣ ਦੇ ਯੋਗ ਹੀ ਹਨ। ਇਸ ਤਰ੍ਹਾਂ ਤੁਸੀਂ ਆਪਣੇ ਹਿਰਦੇ ਦੇ ਵਿੱਚ ਜਾਣਨਾ ਕਰੋ, ਮੰਨ ਲੈਣਾ ਕਰੋ।
ਭਏ ਹੋ ਅਧੀਨ ਪਨ ਬੇਨਤੀ ਸੋ ਕੀਨ ਤੁਮ, ਜਾਤੇ ਹੋਏ ਨਾਰ ਤਨ ਇਨਕੇ ਪਰਮਾਨਿਆ।
ਪਰ ਸਤਿਗੁਰੂ ਗਰੀਬ ਨਵਾਜ ਕਹਿਣ ਲੱਗੇ, ਤੁਸੀਂ ਆ ਕਰਕੇ ਇਹਨਾਂ ਦੇ ਬਾਬਤ, ਇਹਨਾਂ ਦੇ ਪ੍ਰਤੀ ਬੇਨਤੀ ਕੀਤੀ ਹੈ, ਦੀਨ ਹੋ ਕਰਕੇ, ਨਿਮਰਤਾ ਦੇ ਸਹਿਤ ਹੋ ਕਰਕੇ ਤੁਸੀਂ ਬੇਨਤੀ ਕੀਤੀ ਹੈ, ਅਰਜ਼ੋਈ ਕੀਤੀ ਹੈ, ਇਸ ਕਰਕੇ ਇਹਨਾਂ ਦੇ ਜਿਹੜੇ ਸਰੂਪ ਹਨ, ਸਰੀਰ ਹਨ, ਉਹ ਇਸਤਰੀਆਂ ਵਾਲੇ ਬਣ ਜਾਣਗੇ। ਇਸ ਤਰ੍ਹਾਂ ਜਾਣਨਾ ਕਰੋ।
ਐਸੇ ਹੀ ਭਨਤ ਭਈ ਦੇਹ ਤਿਨ ਪੂਰਬ ਸੀ, ਫੇਰ ਗੁਰ ਰੂਪ ਪਨ ਮਨ ਪਛਤਾਨੇ।
ਜਦੋਂ ਇਸ ਤਰ੍ਹਾਂ ਸਤਿਗੁਰੂ ਗਰੀਬ ਨਵਾਜ ਨੇ ਬਚਨ ਕਹੇ ਕਿ ਤੁਹਾਡੇ ਬੇਨਤੀ ਕਰਨ ਕਰਕੇ ਇਹਨਾਂ ਨੂੰ ਇਸਤਰੀਆਂ ਵਾਲੇ ਸਰੀਰ ਪ੍ਰਾਪਤ ਹੋ ਜਾਣਗੇ, ਸਤਿਗੁਰੂ ਦੇ ਇਹ ਬਚਨ ਕਹਿੰਦਿਆਂ ਸਾਰ ਹੀ ਉਹ ਜਿਹੜੀ ਭੇਡ ਬਣੀ ਸੀ ਤੇ ਕੁੱਤੀ ਬਣੀ ਹੋਈ ਸੀ, ਉਹ ਆਪਣੇ ਅਸਲ ਸਰੂਪ ਦੇ ਵਿੱਚ, ਸਰੀਰ ਦੇ ਵਿੱਚ ਵਾਪਸ ਆ ਗਏ ਨੇ, ਉਹਨਾਂ ਨੂੰ ਉਹਨਾਂ ਦੇ ਸਰੀਰ ਪ੍ਰਾਪਤ ਹੋ ਗਏ ਹਨ। ਸਤਿਗੁਰੂ ਗਰੀਬ ਨਵਾਜ ਕਹਿਣ ਲੱਗੇ, ਵੈਸੇ ਤਾਂ ਇਹ ਦੁੱਖ ਦੇਣ ਦੇ ਯੋਗ ਹਨ, ਕਿਉਂਕਿ ਇਹ ਮੰਦ ਕਰਮ ਕਰਦੀਆਂ ਹਨ, ਵਿਭਚਾਰਨਾ ਹਨ, ਉਲਟੇ ਮੰਤਰ ਪੜ੍ਹ ਕਰਕੇ ਤੇ ਲੋਕਾਂ ਨੂੰ ਆਪਣੇ ਵਸ਼ ਦੇ ਵਿੱਚ ਕਰਕੇ ਵਿਭਚਾਰ ਕਮਾਉਂਦੀਆਂ ਹਨ, ਖੋਟੇ ਕਰਮ ਕਮਾਉਂਦੀਆਂ ਹਨ, ਇਸ ਕਰਕੇ ਦੁੱਖ ਦੇਣ ਦੇ ਯੋਗ ਹਨ। ਪਰੰਤੂ ਤੁਹਾਡੇ ਬੇਨਤੀ ਕਰਨ ਕਰਕੇ ਤੁਸੀਂ ਸਾਡੇ ਪਾਸ ਨਿਮਰਤਾ ਦੇ ਸਹਿਤ ਚੱਲ ਕਰਕੇ ਆਏ ਹੋ ਤੇ ਨਿਮਰਤਾ ਦੇ ਸਹਿਤ ਹੋਣ ਕਰਕੇ ਤੁਹਾਡੀ ਬੇਨਤੀ ਪ੍ਰਵਾਨ ਕਰਕੇ ਇਹਨਾਂ ਦੇ ਜਿਹੜੇ ਸਰੀਰ ਹਨ ਇਹਨਾਂ ਨੂੰ ਪ੍ਰਾਪਤ ਹੋ ਜਾਣਗੇ। ਸਤਿਗੁਰੂ ਗਰੀਬ ਨਵਾਜ ਜੀਆਂ ਦੇ ਇਸ ਤਰ੍ਹਾਂ ਕਹਿੰਦਿਆਂ ਹੀ ਉਹਨਾਂ ਇਸਤਰੀਆਂ ਨੂੰ ਉਹਨਾਂ ਦੇ ਸਰੀਰ ਪ੍ਰਾਪਤ ਹੋ ਗਏ ਹਨ।
ਕਰੁਣਾ ਕੇ ਐਨ ਰਹੇ ਤਹਾ ਭਈ ਰੈਨ, ਜਬ ਕੀਨੀ ਸੁਖ ਸੈਨ ਜਾ ਕੋ ਭੈ ਨਾ ਕਿਤ ਥਾਨੇ।
ਤੇ ਇਸ ਤਰ੍ਹਾਂ ਕਰੁਣਾ ਕੇ ਐਨ, ਕਿਰਪਾ ਦੇ ਘਰ, ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਉੱਥੇ ਹੀ ਰੁਕੇ ਹਨ। ਉੱਥੇ ਜਦੋਂ ਰਾਤ ਪੈ ਗਈ ਤੇ ਰਾਤ ਸਤਿਗੁਰੂ ਗਰੀਬ ਨਵਾਜ਼ ਜੀਆਂ ਨੇ ਉੱਥੇ ਹੀ ਵਿਸ਼ਰਾਮ ਕੀਤਾ ਹੈ, ਉੱਥੇ ਹੀ ਸੁੱਖਾਂ ਦੇ ਨਾਲ ਸ਼ਯਨ ਕੀਤਾ ਹੈ, ਜਿਨ੍ਹਾਂ ਨੂੰ ਕਿਸੇ ਪ੍ਰਕਾਰ ਦਾ ਕਿਸੇ ਦਾ ਕੋਈ ਡਰ ਨਹੀਂ ਹੈ, ਹਿਰਦੇ ਵਿੱਚ ਕੋਈ ਡਰ ਨਹੀਂ ਕਿ ਰਾਤ ਨੂੰ ਇਹ ਧਾਗਾ ਪਾ ਕਰਕੇ ਤੇ ਮੰਤਰ ਪੜ੍ਹ ਕੇ ਸਾਨੂੰ ਫਿਰ ਵਸ ਦੇ ਵਿੱਚ ਕਰ ਲੈਣਗੀਆਂ। ਇਸ ਤਰ੍ਹਾਂ ਦਾ ਕਿਸੇ ਪ੍ਰਕਾਰ ਦਾ ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਹਿਰਦੇ ਵਿੱਚ ਡਰ ਨਹੀਂ ਹੈ ਤੇ ਸਤਿਗੁਰੂ ਜੀ ਨਿਡਰ ਹੋ ਕਰਕੇ ਉਹਨਾਂ ਦੇ ਘਰ ਦੇ ਵਿੱਚ ਹੀ, ਉਹਨਾਂ ਦੇ ਨਗਰ ਦੇ ਵਿੱਚ ਹੀ ਰਾਤ ਰੁਕੇ ਹਨ ਵਿਸ਼ਰਾਮ ਕਰਨ ਵਾਸਤੇ।
ਸਵਈਆ ਭਿਨਸਾਰ ਭਈ ਧੁਨ ਕੰਬ ਕਈ, ਨਿਸ ਨਾਸ ਗਈ ਸੁਖ ਸਾਗਰ ਜਾਗੇ।
ਤੇ ਇਸ ਤਰ੍ਹਾਂ ਕਵੀ ਜੀ ਕਹਿੰਦੇ ਨੇ, ਫਿਰ ਜਦੋਂ ਸਵੇਰ ਹੋਈ, ਸਵੇਰ ਹੋਣ ਤੇ ਧੁਨ ਕੰਬ ਕਈ, ਕੰਬ ਦਾ ਅਰਥ ਹੁੰਦਾ ਸ਼ੰਖ, ਜਦੋਂ ਸ਼ੰਖ ਵੱਜਣਾ ਕੀਤੇ, ਨਿਸ ਨਾਸ ਗਈ, ਰਾਤ ਜਿਹੜੀ ਹੈ ਖਤਮ ਹੋ ਗਈ, ਸੁਖ ਸਾਗਰ ਜਾਗੇ, ਸੁੱਖਾਂ ਦੇ ਸਾਗਰ ਸਤਿਗੁਰੂ ਗਰੀਬ ਨਵਾਜ਼ ਸ੍ਰੀ ਗੁਰੂ ਨਾਨਕ ਦੇਵ ਜੀ ਜਾਗੇ ਹਨ। ਜਾਂ ਦੂਸਰਾ ਅਰਥ ਇਸ ਪ੍ਰਕਾਰ ਵੀ ਹੈ, ਕੰਬ ਜਿਹੜਾ ਕੁੱਕੜ ਹੈ, ਜਦੋਂ ਕੁੱਕੜ ਬੋਲੇ ਹਨ, ਭਾਵ ਅੰਮ੍ਰਿਤ ਵੇਲੇ ਜਦੋਂ ਕੁੱਕੜਾਂ ਨੇ ਵਾਂਗ ਦਿੱਤੀ ਹੈ ਤੇ ਉਦੋਂ ਸਤਿਗੁਰੂ ਗਰੀਬ ਨਵਾਜ਼ ਸ੍ਰੀ ਗੁਰੂ ਨਾਨਕ ਦੇਵ ਜੀ ਜਾਗੇ ਹਨ, ਉੱਠੇ ਹਨ।
ਮਿਲ ਮਾਨਵ ਜਾਨਵ ਭੇਵਹਿ ਕੋ ਤਿਨ, ਆਨਵ ਭੇਟ ਰਦੇ ਅਨੁਰਾਗੇ।
ਤੇ ਉੱਥੋਂ ਦੇ ਮਨੁੱਖਾਂ ਨੇ ਜਦੋਂ ਸਤਿਗੁਰੂ ਗਰੀਬ ਨਵਾਜ਼ ਜੀਆਂ ਦੀ ਇਹ ਵਡਿਆਈ ਸੁਣੀ, ਰਾਤ ਦੇ ਕੌਤਕ ਬਾਰੇ ਸੁਣਿਆ ਹੈ ਵੀ ਕੱਲ੍ਹ ਇਸ ਤਰ੍ਹਾਂ ਦਾ ਕੌਤਕ ਹੋਇਆ, ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਭੇਦ ਨੂੰ ਜਾਣ ਕਰਕੇ ਕਿ ਇਹ ਕੋਈ ਕਲਾਵਾਨ ਮਹਾਂਪੁਰਸ਼ ਹਨ, ਇਸ ਤਰ੍ਹਾਂ ਜਾਣ ਕਰਕੇ ਹਿਰਦੇ ਵਿੱਚ ਬੜਾ ਪ੍ਰੇਮ ਕਰਕੇ ਬੜੀਆਂ ਭੇਟਾਵਾਂ ਲੈ ਕਰਕੇ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਬੜੇ ਮਨੁੱਖ ਆਉਣ ਲੱਗੇ ਹਨ।
ਅਗ ਪਾਹਲ ਦੀਨ ਕਿਰਤਾਰਥ ਕੀਨ, ਭਏ ਅਗਹੀਨ ਵੱਡੇ ਵਡਭਾਗੇ।
ਸਤਿਗੁਰੂ ਗਰੀਬ ਨਵਾਜ਼ ਜੀ ਨੇ ਉਹਨਾਂ ਨੂੰ ਆਪਣੇ ਚਰਨਾਂ ਦੀ ਪੌਲ ਦਿੱਤੀ। ਚਰਨ ਪੌਲ ਦੇ ਕਰਕੇ ਉਹਨਾਂ ਨੂੰ ਕਿਰਤਾਰਥ ਕੀਨ ਨਿਹਾਲ ਕੀਤਾ ਹੈ। ਉਹਨਾਂ ਦੇ ਜਿਹੜੇ ਪਾਪ ਹਨ ਉਹ ਨਾਸ਼ ਹੋ ਗਏ ਨੇ। ਜਿਹੜੇ ਵੱਡਿਆਂ ਭਾਗਾਂ ਵਾਲੇ ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਚਰਨਾਂ ਤੇ ਆ ਕਰਕੇ ਨਮਸਕਾਰ ਕਰਨ ਵਾਸਤੇ ਢਹਿ ਪਏ ਹਨ ਤੇ ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਚਰਨ ਪੌਲ ਲੈ ਕਰਕੇ ਉਹਨਾਂ ਸੰਗਤਾਂ ਦੇ, ਉਹਨਾਂ ਮਨੁੱਖਾਂ ਦੇ ਜਿਹੜੇ ਪਾਪ ਹਨ ਉਹ ਦੂਰ ਹੋ ਗਏ, ਨਾਸ਼ ਹੋ ਗਏ, ਕੱਟੇ ਗਏ ਹਨ।
ਧਰਮਸਾਲ ਵਿਸਾਲ ਰਚੀ ਤਿਹ ਕਾਲ, ਦਿਆਲ ਕੀ ਕੀਰਤ ਮੈਂ ਮਤ ਭਾਗੇ।
ਉੱਥੇ ਫਿਰ ਬੜੀ ਸੁੰਦਰ ਧਰਮਸ਼ਾਲਾ ਬਣਵਾਈ ਗਈ। ਬੜੀ ਸੋਹਣੀ ਧਰਮਸ਼ਾਲਾ ਬਣਵਾ ਕਰਕੇ ਉੱਥੇ ਫਿਰ ਪਰਮੇਸ਼ਰ ਦੀ ਵਡਿਆਈ ਹੋਣ ਲੱਗੀ, ਪਰਮੇਸ਼ਰ ਦੀ ਵਡਿਆਈ ਦੇ ਕੀਰਤੀ ਦੇ ਗੀਤ ਗਾਉਣ ਲੱਗੇ, ਪਰਮੇਸ਼ਰ ਦੇ ਪ੍ਰੇਮ ਦੇ ਵਿੱਚ ਭਿੱਜੇ ਹੋਏ ਜਿਹੜੇ ਮਨੁੱਖ ਹਨ।
ਦਿਨ ਪੰਚ ਰਹੇ ਅਘ ਓਘ ਦਹੇ, ਪੁਨ ਬੈਨ ਕਹੇ ਹਮ ਜਾਹੇ ਅਗਾਰੀ।
ਤੇ ਇਸ ਪ੍ਰਕਾਰ ਸਤਿਗੁਰੂ ਗਰੀਬ ਨਵਾਜ਼ ਧੰਨ ਗੁਰੂ ਨਾਨਕ ਸਾਹਿਬ ਜੀ 5 ਦਿਨ ਉਸ ਨਗਰ ਦੇ ਵਿੱਚ, ਕਾਮਰੂਪ ਨਗਰ ਦੇ ਵਿੱਚ ਰੁਕੇ ਹਨ। ਉਥੋਂ ਦੇ ਮਨੁੱਖਾਂ ਦੇ ਬਹੁਤ ਸਾਰੇ ਪਾਪ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੇ ਕੱਟਣਾ ਕੀਤੇ, ਉਧਾਰ ਕੀਤਾ, ਸੁੰਦਰ ਧਰਮਸ਼ਾਲਾ ਬਣਵਾਈ ਤੇ ਪਰਮੇਸ਼ਰ ਦੀ ਭਗਤੀ ਦੇ ਵਿੱਚ, ਕੀਰਤੀ ਦੇ ਵਿੱਚ ਜੋੜਿਆ ਹੈ। 5 ਦਿਨ ਬਾਅਦ ਸਤਿਗੁਰੂ ਗਰੀਬ ਨਵਾਜ ਉਹਨਾਂ ਨੂੰ ਕਹਿਣ ਲੱਗੇ ਕਿ ਹੁਣ ਅਸੀਂ ਅੱਗੇ ਜਾਣਾ ਹੈ। ਤੇ ਜਦੋਂ ਸਤਿਗੁਰੂ ਜੀ ਨੇ ਇਸ ਤਰ੍ਹਾਂ ਦੇ ਬਚਨ ਕਹੇ ਤੇ ਉੱਥੋਂ ਦੇ ਮਨੁੱਖ ਕਹਿਣ ਲੱਗੇ, ਸਤਿਗੁਰੂ ਜੀ ਹੁਣ ਸਾਨੂੰ ਕੋਈ ਨਿਸ਼ਾਨੀ ਦੇ ਕਰਕੇ ਜਾਓ। ਤੇ ਤਵਾਰੀਖ ਦੇ ਵਿੱਚ ਇਸ ਤਰ੍ਹਾਂ ਦੇ ਬਚਨ ਆਉਂਦੇ ਹਨ ਕਿ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਹੱਥ ਦੇ ਵਿੱਚ ਉਸ ਵੇਲੇ ਬਰਛਾ ਸੀ ਤੇ ਸਤਿਗੁਰੂ ਜੀਆਂ ਨੇ ਉਹ ਬਰਛਾ ਉਹਨਾਂ ਮਨੁੱਖਾਂ ਨੂੰ ਦਿੱਤਾ ਹੈ, ਉਹਨਾਂ ਸਿੱਖਾਂ ਨੂੰ ਦਿੱਤਾ ਹੈ ਜਿਨ੍ਹਾਂ ਨੇ ਸਤਿਗੁਰੂ ਜੀ ਦੀ ਚਰਨ ਪੌਲ ਲਈ ਸੀ। ਉਹ ਬਰਛਾ ਜਿਹੜਾ ਹੈ ਉਹਦੀ ਹਜੇ ਵੀ ਉਹ ਪੂਜਾ ਕਰਦੇ ਹਨ ਤੇ ਉੱਥੇ Gurwara Barccha Sahib ਬਣਿਆ ਹੋਇਆ, ਉਸ ਸਥਾਨ ਦਾ ਨਾਮ ਵੀ ਬਰਛਾ ਸਾਹਿਬ ਕਰਕੇ ਹੈ। ਇਸ ਤਰ੍ਹਾਂ ਸਤਿਗੁਰੂ ਗਰੀਬ ਨਵਾਜ਼ ਜੀਆਂ ਨੇ ਉੱਥੇ ਨਿਸ਼ਾਨੀ ਦੇਣਾ ਕੀਤੀ ਹੈ ਤੇ ਕਹਿਣ ਲੱਗੇ ਕਿ ਹੁਣ ਅਸੀਂ ਪਰਮੇਸ਼ਰ ਦੀ ਹੁਕਮ ਦੇ ਅਨੁਸਾਰ ਅੱਗੇ ਨੂੰ ਜਾਣਾ ਹੈ।
ਕਰ ਜੋਰ ਪਮਾਨ ਬਿਨੈ ਜੋ ਬਖਾਨ, ਭਈ ਇਹ ਥਾਨ ਮਾਇਆ ਸੋ ਤੁਮਾਰੀ।
ਤੇ ਸਤਿਗੁਰੂ ਗਰੀਬ ਨਵਾਜ਼ ਜੀਆਂ ਨੂੰ ਫਿਰ ਜਿਹੜੇ ਮਨੁੱਖ ਹਨ ਹੱਥ ਜੋੜ ਕਰਕੇ ਕਹਿਣ ਲੱਗੇ, ਸਤਿਗੁਰੂ ਜੀ ਇਸ ਸਥਾਨ ਤੇ ਤੁਹਾਡੀ ਬਹੁਤ ਕਿਰਪਾ ਹੋਈ ਹੈ, ਤੁਸੀਂ ਬਹੁਤ ਦਇਆ ਕੀਤੀ ਹੈ।
ਮਤ ਮੰਦਨ ਕੋ ਗਤ ਪੰਧ ਦਿਓ, ਸੁਖ ਕੰਦ ਗੋਬਿੰਦ ਮੁਕੰਦ ਉਦਾਰੀ।
ਹੇ ਉਦਾਰੀ, ਹੇ ਸ੍ਰੇਸ਼ਟ, ਮੁਕਤੀ ਦੇ ਦਾਤੇ ਗੋਬਿੰਦ, ਧਰਤੀ ਦੇ ਪਾਲਕ, ਸੁੱਖਾਂ ਦੇ ਮੁੱਢ ਸਤਿਗੁਰੂ ਗਰੀਬ ਨਵਾਜ, ਤੁਸੀਂ ਮੱਤ ਮੰਦੀਆਂ ਨੂੰ, ਭੈੜੀ ਮੱਤ ਵਾਲਿਆਂ ਨੂੰ ਇੱਥੇ ਮੁਕਤੀ ਦਾ ਰਸਤਾ ਦੱਸ ਦਿੱਤਾ ਹੈ, ਮੁਕਤੀ ਦੇ ਰਸਤੇ ਗਿਆਨ ਦੀ ਦਾਤ ਬਖਸ਼ ਦੇਣਾ ਕੀਤੀ ਹੈ। ਤੁਸੀਂ ਇਸ ਸਥਾਨ ਦੇ ਜੀਵਾਂ ਦੇ ਉੱਪਰ ਬਹੁਤ ਕਿਰਪਾ ਕੀਤੀ, ਬਹੁਤ ਦਇਆ ਕੀਤੀ ਹੈ, ਬੜੀ ਤੁਹਾਡੀ ਇੱਥੇ ਮਿਹਰ ਹੋਈ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੇ ਬਹੁਤ ਥਾਵਾਂ ਤੇ ਜਾ ਕਰਕੇ ਗੁਰਸਿੱਖੀ ਦਾ ਬੀਜ ਬੀਜਿਆ ਤੇ ਪ੍ਰਫੁੱਲਤ ਹੋਣਾ ਕੀਤਾ ਹੈ। ਇੱਥੇ ਵੀ ਸਤਿਗੁਰੂ ਜੀ ਨੇ ਗੁਰਸਿੱਖੀ ਦਾ ਬੀਜ ਬੀਜਿਆ ਤੇ ਪ੍ਰਫੁੱਲਤ ਹੋਇਆ ਹੈ।
ਇਹ ਠੌਰ ਰਹੋ ਦਿਨ ਔਰ ਕਛੂ, ਸਿਰ ਮੋਰ ਤੁਹੀ ਜਗ ਮੈਂ ਗਤਕਾਰੀ।
ਤੇ ਕਹਿਣ ਲੱਗੇ, ਹੇ ਸਤਿਗੁਰੂ ਗਰੀਬ ਨਵਾਜ਼, ਤੁਸੀਂ ਸੰਸਾਰ ਦੇ ਵਿੱਚ ਸਾਰਿਆਂ ਤੋਂ ਸਿਰਮੌਰ ਹੋ, ਤੁਸੀਂ ਹੀ ਸਾਰਿਆਂ ਦੀ ਮੁਕਤੀ ਕਰਨ ਵਾਲੇ ਹੋ, ਇਸ ਕਰਕੇ ਤੁਸੀਂ ਕੁਝ ਸਮਾਂ ਹੋਰ ਸਾਡੇ ਇਸ ਨਗਰ ਦੇ ਵਿੱਚ ਰੁਕਣਾ ਕਰੋ। ਇਸ ਤਰ੍ਹਾਂ ਬੇਨਤੀਆਂ ਕਰਨ ਲੱਗੇ ਹਨ।
ਸੋਈਆ ਨਿਤ ਵਾਹਿਗੁਰੂ ਮੁਖ ਨਾਮ ਜਪੋ, ਅਰਦਾਸ ਤਿਹਾਵਲ ਕੀ ਕਰੀਏ।
ਤੇ ਸਤਿਗੁਰੂ ਗਰੀਬ ਨਵਾਜ਼ ਉਹਨਾਂ ਮਨੁੱਖਾਂ ਨੂੰ ਕਹਿਣ ਲੱਗੇ ਕਿ ਹੇ ਗੁਰਸਿੱਖੋ, ਨਿਤ ਵਾਹਿਗੁਰੂ ਮੁਖ ਨਾਮ ਜਪੋ। ਇੱਕ ਅਕਾਲ ਪੁਰਖ ਦਾ ਵਾਹਿਗੁਰੂ ਦਾ ਨਾਮ ਨਿਤਾ ਪ੍ਰਤੀ ਆਪਣੇ ਮੁਖ ਦੇ ਵਿੱਚੋਂ ਜਪਣਾ ਕਰੋ ਤੇ ਅਰਦਾਸ ਕਰਕੇ ਤਿਹਾਵਲ ਕੋ ਕਹੀਏ, ਤਿਹਾਵਲ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣਾ ਕਰੋ।
ਮਨ ਕਾਮਨਾ ਪ੍ਰੀਤ ਹੋਵਹਿਗੀ ਹਰ ਕੀਰਤ ਪ੍ਰੀਤ ਹਿਰਦੇ ਧਰੇ।
ਤੇ ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਪੂਰਨ ਹੋਣਗੀਆਂ।
ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰਨ ਹੋਣਗੀਆਂ। ਹਰੀ ਪਰਮੇਸ਼ਰ ਦੀ ਵਡਿਆਈ ਨੂੰ, ਪਰਮੇਸ਼ਰ ਦੇ ਪ੍ਰੇਮ ਨੂੰ ਆਪਣੇ ਹਿਰਦੇ ਦੇ ਵਿੱਚ ਧਾਰਨ ਕਰਨਾ ਕਰੋ। ਤੇ ਇਸ ਤਰ੍ਹਾਂ ਜਦੋਂ ਵੀ ਤੁਹਾਡੇ ਕੋਈ ਰੁਕਾਵਟ ਬਣੇ, ਗੁਰੂ ਚਰਨਾਂ ਅੰਦਰ ਅਰਦਾਸ ਕਰਕੇ ਤੇ ਹਵਨ ਕੜਾਹ ਪ੍ਰਸ਼ਾਦ ਬਣਾ ਕਰਕੇ ਤੇ ਅਰਦਾਸ ਕਰਕੇ ਆਪ ਵੰਡ ਕਰਕੇ ਸਾਰਿਆਂ ਨੂੰ ਵੰਡ ਕਰਕੇ ਤੇ ਉਹ ਦੇਗ ਛਕਣਾ ਕਰਿਓ, ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਪੂਰਨ ਹੋਣਗੀਆਂ।
ਸਤ ਸੰਗਤ ਸੋ ਮਿਲ ਕਾਲ ਬਿਤਾਵਹੁ, ਮੈਲ ਅਮੰਗਲ ਕੀ ਹਰੇ ਹਰਿਏ।
ਤੇ ਸਤਿਗੁਰੂ ਜੀ ਕਹਿਣ ਲੱਗੇ, ਸਤ ਸੰਗਤ ਵਿੱਚ ਮਿਲ ਕਰਕੇ ਵੱਧ ਤੋਂ ਵੱਧ ਸਮਾਂ ਬਤੀਤ ਕਰੋ। ਸਤਸੰਗੀਆਂ ਦੇ ਨਾਲ ਮਿਲ ਕਰਕੇ ਵੱਧ ਤੋਂ ਵੱਧ ਆਪਣਾ ਸਮਾਂ ਜਿਹੜਾ ਹੈ ਬਤੀਤ ਕਰਨਾ ਕਰੋ, ਕਿਉਂਕਿ ਸਤ ਸੰਗਤ ਦੇ ਵਿੱਚ ਪਰਮੇਸ਼ਵਰ ਦਾ ਵਾਸਾ ਹੈ। ਸਤ ਸੰਗਤ ਤੋਂ ਹੀ ਸਾਰਾ ਕੁਝ ਪ੍ਰਾਪਤ ਹੁੰਦਾ ਹੈ। ਨਾਮ ਦੀ ਦਾਤ ਵੀ ਸਤ ਸੰਗਤ ਵਿੱਚ ਪ੍ਰਾਪਤ ਹੁੰਦੀ ਹੈ। ਇਸ ਕਰਕੇ ਸਤ ਸੰਗਤ ਵਿੱਚ ਮਿਲ ਕਰਕੇ ਸਮਾਂ ਬਤੀਤ ਕਰੋ ਤੇ ਆਪਣੇ ਹਿਰਦੇ ਦੀ ਜਿਹੜੀ ਪਾਪਾਂ ਦੀ ਮੈਲ ਹੈ ਇਹ ਸਾਰੀ ਨਿਵਰਤ ਕਰ ਲੈਣਾ ਕਰੋ, ਦੂਰ ਕਰ ਲੈਣਾ ਕਰੋ।
ਇਹ ਭਾਂਤ ਦਇਓ ਉਪਦੇਸ਼ ਤਿਨੈ ਪੁਨ, ਆਪ ਚਲੇ ਪਿਖ ਜਾ ਧਰਿਏ।
ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੇ ਇਸ ਤਰ੍ਹਾਂ ਦਾ ਉਹਨਾਂ ਗੁਰਸਿੱਖਾਂ ਨੂੰ ਉਹਨਾਂ ਨੂੰ ਉਪਦੇਸ਼ ਦਿੱਤਾ ਹੈ। ਇਹਦੇ ਨਾਲ ਇਹ ਸਮਝਾਇਆ ਹੈ ਕਿ ਸਰੀਰ ਜਿਹੜਾ ਹੈ ਇਹ ਤੇ ਵਿਛੜਦਾ ਰਹਿੰਦਾ ਹੈ, ਇਹ ਸਰੀਰ ਤੇ ਆਉਂਦਾ ਜਾਂਦਾ ਰਹਿੰਦਾ ਹੈ। ਤੁਸੀਂ ਇੱਕ ਅਕਾਲ ਪੁਰਖ ਪਰਮੇਸ਼ਰ ਦੀ, ਇੱਕ ਵਾਹਿਗੁਰੂ ਦੀ ਆਰਾਧਨਾ ਕਰੋ, ਸਾਡੇ ਸਰੀਰ ਦੀ ਆਰਾਧਨਾ ਨਾ ਕਰੋ। ਸਾਡੇ ਸਰੀਰ ਦਾ ਜਿਹੜਾ ਇਹ ਸੁਭਾਅ ਹੈ, ਇਸ ਨੇ ਤੇ ਆਉਣਾ ਹੈ, ਜਾਣਾ ਹੈ। ਇਹ ਸਰੀਰ ਤੇ ਇੱਕ ਸਥਾਨ ਤੇ ਨਹੀਂ ਰਹਿ ਸਕਦਾ ਹੈ। ਇਹ ਸਰੀਰ ਇੱਕੋ ਸਥਾਨ ਤੇ ਕੇਵਲ ਰੁਕ ਸਕਦਾ ਹੈ, ਦੂਸਰਿਆਂ ਸਥਾਨਾਂ ਤੇ ਨਹੀਂ ਰੱਖ ਸਕਦਾ। ਇਸ ਕਰਕੇ ਸਾਨੂੰ ਹੋਰ ਸਥਾਨਾਂ ਤੇ ਵੀ ਜਾਣਾ ਪੈਣਾ ਹੈ। ਇਸ ਕਰਕੇ ਤੁਸੀਂ ਚੇਤਨ ਸਰੂਪ ਅਕਾਲ ਪੁਰਖ ਪਰਮੇਸ਼ਵਰ ਦੀ ਆਰਾਧਨਾ ਕਰੋ, ਇਸ ਤਰ੍ਹਾਂ ਦਾ ਉਪਦੇਸ਼ ਦਿੱਤਾ ਹੈ। ਤੇ ਕਵੀ ਜੀ ਕਹਿੰਦੇ ਹਨ, ਐਸੇ ਸਤਿਗੁਰੂ ਜਿਨ੍ਹਾਂ ਨੂੰ ਵੇਖ ਕਰਕੇ ਹੀ, ਜਿਨ੍ਹਾਂ ਦੇ ਦਰਸ਼ਨ ਕਰਕੇ ਜੀਵ ਭਵਜਲ ਸੰਸਾਰ ਤੋਂ ਤਰ ਜਾਂਦਾ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਇਹਨਾਂ ਗੁਰਸਿੱਖਾਂ ਨੂੰ ਉਪਦੇਸ਼ ਦੇ ਕਰਕੇ ਅੱਗੇ ਨੂੰ ਚੱਲ ਪਏ ਹਨ।
ਦੋਹਰਾ। ਅਸ ਪ੍ਰਕਾਰ ਕੀ ਸੁਮਤ ਦੇ ਅਨੰਤ ਦੇਸ ਜਗ ਤੇਸ।
ਤੇ ਇਸ ਤਰ੍ਹਾਂ ਦੀ ਉਹਨਾਂ ਗੁਰਸਿੱਖਾਂ ਨੂੰ ਸੁਮੱਤ ਦੇ ਕਰਕੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਹੋਰ ਦੇਸ਼ ਨੂੰ ਚੱਲ ਪਏ ਹਨ।
ਗਵਨੇ ਪੂਰਨ ਕਾਮਨਾ ਜੋ ਸਿਵ ਨਾਵ ਨਰੇਸ।
ਹੁਣ ਜਿਹੜੇ ਰਾਜੇ ਸ਼ਿਵਨਾਭ ਦੇ ਹਿਰਦੇ ਵਿੱਚ ਕਾਮਨਾ ਹੈ, ਦਰਸ਼ਨਾਂ ਦੀ ਇੱਛਾ ਲੱਗੀ ਹੋਈ ਹੈ, ਜਿਸ ਨੂੰ ਪੂਰਨ ਕਰਨ ਵਾਸਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਰਾਏ ਭੋਏ ਦੀ ਤਲਵੰਡੀ ਤੋਂ ਚੱਲੇ ਸਨ, ਉਹ ਰਾਜੇ ਸ਼ਿਵਨਾਭ ਦੀ ਮਨੋਕਾਮਨਾ ਪੂਰਤ ਕਰਨ ਵਾਸਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਅੱਗੇ ਰਾਜੇ ਸ਼ਿਵਨਾਭ ਦੇ ਦੇਸ਼ ਨੂੰ, ਸੰਗਲਾਦੀਪ ਨੂੰ ਜਾਣਾ ਕਰਦੇ ਹਨ।
ਦੋਹਰਾ। ਸ੍ਰੀ ਗੁਰ ਪਦ ਨਖ ਕਾਂਤ ਜੇ, ਰੁਚਰ ਚੰਦਰ ਕਾ ਮਾਨ।
ਕਰ ਚਕੋਰ ਮਨ ਆਪਣੋ, ਕਹੋ ਕਥਾ ਗਤ ਦਾਨ।
ਹੁਣ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਅੱਗੇ ਅਗਲਾ ਅਧਿਆਇ ਆਰੰਭ ਕਰਦੇ ਨੇ। ਅਧਿਆਇ ਦੀ ਆਰੰਭਤਾ ਤੋਂ ਪਹਿਲਾਂ ਸਤਿਗੁਰੂ ਜੀ ਦੇ ਚਰਨਾਂ ਦਾ ਮੰਗਲ ਕਰਦੇ ਹਨ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀਆਂ ਦੇ ਚਰਨਾਂ ਦੇ ਨਹੁੰਆਂ ਦੀ ਜੋ ਸੁੰਦਰਤਾ ਹੈ, ਉਹ ਸੁੰਦਰਤਾ ਚੰਦਰਕਾ ਮਾਨ, ਚੰਦਰਮਾ ਦੀ ਚਾਂਦਣੀ ਦੇ ਵੱਤ ਹੈ, ਚਾਂਦਨੀ ਦੇ ਵੱਤ ਬੜੀ ਸੁੰਦਰ ਹੈ। ਤੇ ਕਰ ਚਕੋਰ ਮਨ ਆਪਣੋ, ਮੈਂ ਆਪਣੇ ਮਨ ਨੂੰ ਉਸ ਚਾਂਦਨੀ ਵਾਸਤੇ ਚਕੋਰ ਵਤ ਕਰਕੇ ਕਹੂੰ ਕਥਾ ਗਤ ਦਾਨ, ਜਿਹੜੀ ਮੁਕਤੀ ਦੀ ਦਾਤੀ ਜਾਂ ਮੁਕਤੀ ਦੇਣ ਵਾਲੇ ਸਤਿਗੁਰਾਂ ਦੀ ਕਥਾ ਹੈ, ਉਸ ਨੂੰ ਅੱਗੇ ਹੋਰ ਵਰਣਨ ਕਰਦਾ ਹਾਂ।
ਸ਼੍ਰੀ ਬਾਲਾ ਸੁੰਦਰ ਵਾਚ ਚੌਪਈ। ਅਬ ਸ਼੍ਰੀ ਨਾਨਕ ਕੀਨ ਪਿਆਨਾ, ਮੈਂ ਪਨ ਸੰਗ ਦਤਤ ਮਰਦਾਨਾ।
ਭਾਈ ਬਾਲਾ ਜੀ ਕਹਿ ਰਹੇ ਹਨ, ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀਆਂ ਨੂੰ ਸਾਰੀ ਕਥਾ ਸੁਣਾ ਰਹੇ ਹਨ। ਭਾਈ ਬਾਲਾ ਜੀ ਕਹਿੰਦੇ, ਸਤਿਗੁਰੂ ਜੀ ਹੁਣ ਸ੍ਰੀ ਗੁਰੂ ਨਾਨਕ ਦੇਵ ਜੀਆਂ ਨੇ ਉਸ ਕਾਮਰੂਪ ਦੇਸ਼ ਤੋਂ ਅੱਗੇ ਚੱਲਣਾ ਕੀਤਾ ਹੈ, ਜਿਹੜਾ ਕਾਮਰੂਪ ਦੇਸ਼ ਢਾਕੇ ਤੋਂ ਕੋਈ 5 ਕੋ ਮੀਲ ਦੀ ਦੂਰੀ ਤੇ ਹੈ, ਜਿੱਥੇ ਸਤਿਗੁਰਾਂ ਦਾ ਬਰਛਾ ਵੀ ਹੈ। ਉਸ ਸਥਾਨ ਤੋਂ ਸਤਿਗੁਰੂ ਗਰੀਬ ਨਵਾਜ਼ ਜੀਆਂ ਨੇ ਅੱਗੇ ਚੱਲਣਾ ਕੀਤਾ ਹੈ। ਮੈਂ ਤੇ ਨਾਲ ਭਾਈ ਮਰਦਾਨਾ ਜੀ ਤੇ ਸਤਿਗੁਰੂ ਗਰੀਬ ਨਵਾਜ਼ ਸ੍ਰੀ ਗੁਰੂ ਨਾਨਕ ਦੇਵ ਜੀ, ਅਸੀਂ ਤਿੰਨੇ ਹੀ ਅੱਗੇ ਨੂੰ ਚੱਲ ਪਏ ਹਾਂ।
ਦੇ ਕਰ ਕਿਤ ਕਥਾਨ ਉਪਦੇਸਾ, ਸਿਮਰਹੁ ਸਤਿਨਾਮ ਜਗਤੇਸਾ।
ਤੇ ਅੱਗੇ ਨੂੰ ਚੱਲਦੇ ਹੋਏ ਵੀ ਰਸਤੇ ਦੇ ਵਿੱਚ ਕਈਆਂ ਥਾਵਾਂ ਤੇ ਰੁਕ ਕਰਕੇ ਉਪਦੇਸ਼ ਦੇ ਕਰਕੇ, ਸੈਂਕੜੇ ਥਾਂ ਐਸੇ ਹਨ ਜਿਹੜੇ ਅਜੇ ਗੁਪਤ ਹਨ, ਜਿਨ੍ਹਾਂ ਦੇ ਬਾਰੇ ਅਜੇ ਪਤਾ ਨਹੀਂ ਕਿ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕਿੱਥੇ ਕਿੱਥੇ ਗਏ ਹਨ। ਕਵੀ ਜੀ ਨੇ ਇਹ ਸੰਖੇਪ ਦੇ ਵਿੱਚ ਇੰਨਾ ਕੁਝ ਲਿਖਿਆ ਹੈ, ਤਾਂ 4 ਪੋਥੀਆਂ ਦੇ ਵਿੱਚ, 3 ਪੋਥੀਆਂ ਦੇ ਵਿੱਚ ਇਹ ਸਾਰਾ ਜ਼ਿਕਰ ਜਿਹੜਾ ਜੀਵਨ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਦਾ ਆਇਆ ਹੈ। ਇਸ ਤੋਂ ਇਲਾਵਾ ਵੀ ਬਹੁਤ ਸਾਰੇ ਅਜੇ ਐਸੇ ਸਥਾਨ ਹਨ ਜਿਨ੍ਹਾਂ ਦੇ ਬਾਰੇ ਅਜੇ ਖੋਜ ਕਰਨ ਵਾਲੀ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਰਸਤੇ ਦੇ ਵਿੱਚ ਚੱਲਦਿਆਂ ਹੋਇਆਂ ਕਈਆਂ ਥਾਵਾਂ ਤੇ ਕਈਆਂ ਮਨੁੱਖਾਂ ਦਾ ਉਧਾਰ ਕਰਦੇ ਹੋਏ, ਉਪਦੇਸ਼ ਦਿੰਦੇ ਹੋਏ ਅੱਗੇ ਜਾ ਰਹੇ ਹਨ। ਤਾਂ ਹੀ ਕਿਸੇ ਨੇ ਕਿਹਾ ਹੈ ਕਿ ਤਾਰੇ ਤੋਂ ਗਿਣੇ ਜਾਤ ਹੈ, ਤਾਰੇ ਨਾ ਗਿਨਾਤ। ਇੱਕ ਸੰਸਾਰ ਦੇ ਆਕਾਸ਼ ਦੇ ਤਾਰੇ ਤੇ ਗਿਣੇ ਜਾ ਸਕਦੇ ਹਨ, ਪਰੰਤੂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਤਾਰੇ ਹੋਏ ਗੁਰਸਿੱਖ, ਉਹਨਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ ਹੈ। ਐਸੇ ਸਤਿਗੁਰੂ ਜੀ ਸੱਚੇ ਪਰਮਾਤਮਾ ਦੇ ਸਤਨਾਮ ਦਾ ਉਪਦੇਸ਼ ਦਿੰਦੇ ਹੋਏ ਤੁਰੇ ਜਾ ਰਹੇ ਹਨ, ਗੁਰਸਿੱਖਾਂ ਦਾ ਉਧਾਰ ਕਰਦੇ ਹੋਏ।
ਗ੍ਰਾਮ ਨਗਰ ਸਭ ਮਗ ਪ੍ਰਗਟਾਵਾ, ਚਲਤ ਚਲਤ ਸਾਗਰ ਪੁਨ ਆਵਾ।
ਬਹੁਤ ਸਾਰੇ ਗ੍ਰਾਮ ਪਿੰਡਾਂ ਦੇ ਵਿੱਚ, ਨਗਰ ਸ਼ਹਿਰਾਂ ਦੇ ਵਿੱਚ ਪਰਮੇਸ਼ਵਰ ਦੀ ਭਗਤੀ ਪ੍ਰਗਟ ਕੀਤੀ, ਭਗਤੀ ਦਾ ਸ਼ੁਭ ਰਸਤਾ ਜਿਹੜਾ ਹੈ ਪ੍ਰਗਟ ਕੀਤਾ। ਤੇ ਸਤਿਗੁਰੂ ਗਰੀਬ ਨਵਾਜ਼ ਚੱਲਦੇ ਚੱਲਦੇ ਇੱਕ ਅੱਗੇ ਸਾਗਰ ਦੇ ਕਿਨਾਰੇ ਤੇ ਪਹੁੰਚੇ ਹਨ।
ਜਿਹੜੇ ਸਾਗਰ ਤੇ ਚੱਲ ਕਰਕੇ ਸਤਿਗੁਰੂ ਗੁਰੂ ਨਾਨਕ ਦੇਵ ਜੀਆਂ ਨੇ ਸੰਗਲਾਦੀਪ ਦੇਸ਼ ਪਹੁੰਚਣਾ ਹੈ, ਜਿਹੜੇ ਸਾਗਰ ਦੇ ਵਿੱਚ ਭਾਈ ਮਨਸੁਖ ਜੀਆਂ ਦਾ ਜਹਾਜ਼ ਫਸਿਆ ਸੀ, ਇਸ ਸਾਗਰ ਦੇ ਕਿਨਾਰੇ ਤੇ ਸਤਿਗੁਰੂ ਜੀ ਪਹੁੰਚੇ ਹਨ।
ਕਹੋ ਬਾਲਾ ਜਾਏ ਭਏ ਠਾਢੇ ਤਿਹ ਤੀਰਾ, ਬੋਲੇ ਸ਼੍ਰੀ ਮੁਖ ਵਾਕ ਗੰਭੀਰਾ।
ਤੇ ਉਸ ਸਾਗਰ ਦੇ ਸਮੁੰਦਰ ਦੇ ਕੰਢੇ ਤੇ ਜਾ ਕਰਕੇ ਸਤਿਗੁਰੂ ਜੀ ਖੜੇ ਹੋ ਗਏ ਤੇ ਖੜੇ ਹੋ ਕਰਕੇ ਬੜੇ ਗੰਭੀਰ ਆਵਾਜ਼ ਦੇ ਅੰਦਰ ਸਤਿਗੁਰੂ ਗਰੀਬ ਨਵਾਜ ਭਾਈ ਬਾਲੇ ਨੂੰ ਬਚਨ ਕਹਿਣ ਲੱਗੇ। ਜਦੋਂ ਸਤਿਗੁਰੂ ਜੀ ਬਚਨ ਬੋਲਦੇ ਸਨ, ਜਿਵੇਂ ਬੱਦਲ ਗਰਜਦਾ ਹੈ, ਇਸ ਤਰ੍ਹਾਂ ਗੰਭੀਰਤਾ ਦੀ ਆਵਾਜ਼ ਆਉਂਦੀ ਸੀ। ਬੜੀ ਗੰਭੀਰਤਾ ਦੇ ਨਾਲ ਬਚਨ ਕਰਨਾ ਕਰਦੇ ਸਨ ਤੇ ਭਾਈ ਬਾਲੇ ਨੂੰ ਬੜੇ ਗੰਭੀਰ ਬਚਨ ਕਹਿਣ ਲੱਗੇ ਹਨ।
ਕਹੋ ਬਾਲਾ ਸਾਗਰ ਅਸਗਾਹਾ, ਕਹੂੰ ਨਾ ਪਇਤ ਇਹ ਕੋ ਥਾਹਾ।
ਤੇ ਸਤਿਗੁਰੂ ਜੀ ਕਹਿਣ ਲੱਗੇ, ਭਾਈ ਬਾਲਾ ਜੀ, ਇਹ ਜਿਹੜਾ ਸਮੁੰਦਰ ਹੈ ਬੜਾ ਡੂੰਘਾ ਹੈ, ਬੜਾ ਅਸਗਾਹ ਹੈ। ਕਹੂੰ ਨਾ ਪਈਅਤ ਇਹ ਕੋ ਥਾਹਾ, ਇਹਦਾ ਥਾਹ ਨਹੀਂ, ਇਹਦਾ ਕੋਈ ਡੂੰਘਾਈ ਦਾ ਪਤਾ ਨਹੀਂ ਵੀ ਕਿੰਨਾ ਕੁ ਡੂੰਘਾ ਹੈ। ਇਸ ਦੀ ਡੂੰਘਾਈ ਜੋ ਹੈ ਉਹ ਬਹੁਤ ਜ਼ਿਆਦਾ ਹੈ, ਬੜਾ ਹੀ ਡੂੰਘਾ ਸਾਗਰ ਹੈ।
ਜਾਨੋ ਪਾਰ ਚਿਹਤ ਹਮ ਮਨ ਮੈਂ, ਇਸ ਕਿਸ ਪ੍ਰਕਾਰ ਗਮਨੈ ਅਬ ਬਨ ਮੈਂ।
ਤੇ ਕਹਿਣ ਲੱਗੇ ਕਿ ਹੁਣ ਅਸੀਂ ਇਸ ਸਾਗਰ ਤੋਂ ਪਾਰ ਜਾਣਾ ਚਾਹੁੰਦੇ ਹਾਂ। ਮਨ ਦੇ ਵਿੱਚ ਸਾਡੇ ਇੱਛਾ ਹੈ ਕਿ ਸਾਗਰ ਤੋਂ ਪਾਰ ਜਾ ਕੇ ਟਾਪੂ ਤੇ ਪਹੁੰਚੀਏ, ਪਰ ਕਿਵੇਂ ਜਾਈਏ? ਜਾਣ ਦੇ ਵਾਸਤੇ ਕੋਈ ਸਾਧਨ ਨਹੀਂ ਹੈ। ਕਿਵੇਂ ਇਸ ਸਾਗਰ ਨੂੰ ਪਾਰ ਕਰਕੇ ਤੇ ਉਸ ਟਾਪੂ ਤੇ ਪਹੁੰਚਣਾ ਕਰੀਏ?
ਨਿਕਟ ਨਾ ਕੋ ਅਬ ਆਏ ਜਹਾਜਾ, ਜਾਤੇ ਪਾਰ ਜਾਨ ਹਵੈ ਕਾਜਾ।
ਤੇ ਇਸੇ ਕਰਕੇ ਸਤਿਗੁਰੂ ਜੀ ਕਹਿਣ ਲੱਗੇ ਕਿ ਭਾਈ ਬਾਲਾ ਜੀ, ਇੱਥੇ ਤਾਂ ਨੇੜੇ ਕੋਈ ਜਹਾਜ਼ ਵੀ ਨਹੀਂ ਆਉਂਦਾ ਦਿਸਦਾ ਹੈ, ਜਿਸ ਜਹਾਜ਼ ਦੇ ਉੱਪਰ ਚੜ੍ਹ ਕਰਕੇ ਤੇ ਇਸ ਸਮੁੰਦਰ ਨੂੰ ਪਾਰ ਕਰਕੇ ਉਸ ਟਾਪੂ ਤੇ ਪਹੁੰਚ ਜਾਣਾ ਕਰੀਏ ਤੇ ਸਾਡਾ ਕਾਰਜ ਰਾਸ ਆ ਜਾਵੇ, ਸਾਡਾ ਕੰਮ ਹੋ ਜਾਵੇ। ਇਸ ਕਰਕੇ ਕੋਈ ਇੱਥੇ ਜਹਾਜ਼ ਵੀ ਆਉਂਦਾ ਨਹੀਂ ਦਿਸਦਾ ਹੈ। ਇਸ ਸਮੁੰਦਰ ਤੋਂ ਪਾਰ ਕਿਵੇਂ ਲੰਘ ਸਕੀਏ, ਕਿਵੇਂ ਜਾ ਸਕੀਏ?
ਤੂੰ ਸਿਆਨੋ ਕਛ ਮਸਲਤ ਦੀਜੈ, ਜਿਸ ਪ੍ਰਕਾਰ ਤੇ ਗਮਨ ਕਰੀਜੈ।
ਭਾਈ ਬਾਲਾ ਜੀ ਨੂੰ ਕਹਿਣ ਲੱਗੇ, ਭਾਈ ਬਾਲਾ ਜੀ, ਤੁਸੀਂ ਸਿਆਣੇ ਹੋ, ਕੋਈ ਸਲਾਹ ਦਿਓ। ਤੁਸੀਂ ਬੁੱਧੀਮਾਨ ਹੋ, ਤੁਹਾਡੀ ਬੁੱਧੀ ਬੜੀ ਸ੍ਰੇਸ਼ਟ ਹੈ ਤੇ ਸਾਨੂੰ ਕੋਈ ਸਲਾਹ ਦਿਓ ਜਿਸ ਦੇ ਨਾਲ ਅਸੀਂ ਇਸ ਸਮੁੰਦਰ ਤੋਂ ਪਾਰ ਹੋ ਸਕੀਏ ਤੇ ਪਾਰ ਹੋ ਕਰਕੇ ਉਸ ਟਾਪੂ ਤੇ ਪਹੁੰਚ ਸਕੀਏ।
ਸੁਣੀਐ ਸ਼੍ਰੀ ਅੰਗਦ ਗਤ ਦਾਨੀ, ਗੁਰ ਸੋ ਮੈਂ ਬੋਲਿਓ ਅਸਬਾਨੀ।
ਭਾਈ ਬਾਲਾ ਜੀ ਇਹ ਸਾਰੀ ਕਥਾ ਸੁਣਾ ਰਹੇ ਨੇ। ਗੁਰੂ ਅੰਗਦ ਸਾਹਿਬ ਮਹਾਰਾਜ ਜੀਆਂ ਨੂੰ ਕਹਿਣ ਲੱਗੇ, ਸਤਿਗੁਰੂ ਜੀ, ਉਸ ਵੇਲੇ ਮੈਂ ਇਸ ਤਰ੍ਹਾਂ ਸਤਿਗੁਰੂ ਜੀ ਨੂੰ ਫਿਰ ਬਚਨ ਕਹੇ।
ਜੋ ਪਾਹਨ ਲੈ ਔਰ ਡੁਬੰਤੇ, ਤੁਮਰੇ ਬਚਨਨ ਤੇ ਸੋ ਤਰੰਤੇ।
ਤੇ ਸਤਿਗੁਰੂ ਗਰੀਬ ਨਵਾਜ ਜੀਆਂ ਨੂੰ ਮੈਂ ਕਿਹਾ, ਭਾਈ ਬਾਲਾ ਜੀ ਕਹਿੰਦੇ ਹਨ ਕਿ ਮੈਂ ਕਹਿਣ ਲੱਗਿਆ, ਸਤਿਗੁਰੂ ਜੀ, ਜਿਹੜੇ ਪੱਥਰ ਆਪ ਤਾਂ ਡੁੱਬਦੇ ਹੀ ਹਨ, ਸਗੋਂ ਦੂਜਿਆਂ ਨੂੰ ਵੀ ਲੈ ਕਰਕੇ ਡੁੱਬ ਜਾਂਦੇ ਹਨ, ਭਾਵੇਂ ਕੋਈ ਕਿੱਡਾ ਵੀ ਤੈਰਾਕੂ ਹੋਵੇ ਤੇ ਉਸ ਦੀ ਛਾਤੀ ਉੱਤੇ ਪੱਥਰ ਬੰਨ੍ਹ ਦਈਏ ਤੇ ਆਪ ਵੀ ਡੁੱਬਦਾ ਹੈ ਉਹ ਪੱਥਰ ਤੇ ਉਹ ਤੈਰਾਕੂ ਨੂੰ ਵੀ ਨਾਲ ਡੁਬੋ ਲੈਂਦਾ ਹੈ। ਪਰੰਤੂ ਜੇ ਆਪ ਜੀਆਂ ਦੇ ਬਚਨ ਹੋ ਜਾਣ, ਤੁਸੀਂ ਕੇਵਲ ਬਚਨ ਕਰਦੇ ਹੋ ਤੇ ਤੁਹਾਡੇ ਬਚਨਾਂ ਦੇ ਨਾਲ ਹੀ ਉਹ ਪੱਥਰ ਸਮੁੰਦਰ ਦੇ ਉੱਪਰ ਵੀ ਤਰ ਜਾਂਦੇ ਹਨ।
ਨਾਮ ਲੇ ਜੋ ਤੁਮ ਦਿਨ ਰੈਨਾ, ਸੋ ਭੌਜਲ ਲੰਘੈ ਸੁਖ ਚੈਨਾ।
ਗਰੂਏ ਗਿਰ ਸਾਗਰ ਪਰ ਤਾਰੇ, ਆਪ ਜੀਆਂ ਨੇ ਤਾਂ ਵੱਡੇ ਵੱਡੇ ਪਹਾੜ ਇਸ ਸਮੁੰਦਰ ਦੇ ਵਿੱਚ ਤਾਰ ਦੇਣਾ ਕੀਤੇ ਨੇ, ਵੱਡੇ ਵੱਡੇ ਪਹਾੜਾਂ ਨੂੰ ਸਮੁੰਦਰ ਦੇ ਵਿੱਚ ਤਾਰ ਦਿੱਤਾ ਹੈ। ਮਾਨਵ ਕੀ ਕਿਆ ਗਣਤ ਉਚਾਰੇ, ਮਨੁੱਖਾਂ ਦੀ ਤਾਂ ਵਿਚਾਰਿਆਂ ਦੀ ਗਿਣਤੀ ਕੀ ਹੈ। ਸਾਡੇ ਵਰਗੇ ਮਨੁੱਖ ਤਾਂ ਇਸ ਸਾਗਰ ਨੂੰ ਐਂ ਹੀ ਲੰਘ ਜਾਣਗੇ। ਤੁਹਾਡਾ ਨਾਮ ਲੈਣ ਦੇ ਨਾਲ ਤੇ ਭਵਜਲ ਸੰਸਾਰ ਤੋਂ ਪਾਰ ਹੋ ਜਾਈਦਾ ਹੈ। ਇਹ ਤੇ ਫੇਰ ਇੱਕ ਨਿੱਕਾ ਜਿਹਾ ਸਮੁੰਦਰ ਹੈ। ਸਤਿਗੁਰੂ ਜੀ ਤੁਸੀਂ ਬਚਨ ਕਰੋ, ਤੁਹਾਡੇ ਬਚਨਾਂ ਦੇ ਨਾਲ ਤੇ ਪਹਾੜ ਸਾਗਰ ਤੇ ਤਰ ਜਾਂਦੇ ਨੇ ਤੇ ਅਸੀਂ ਵੀ ਤਰ ਜਾਵਾਂਗੇ। ਇਸ
ਇਹ ਸਾਗਰ ਕਿਆ ਤਰਨ ਦੁਹੇਲਾ, ਤਾਰਹੁ ਭੌਜਲ ਭੂਰ ਸੁਹੇਲਾ।
ਨਾਮ ਲੈ ਜੋ ਤੁਮ ਦਿਨ ਰੈਨਾ, ਸੋ ਭੌਜਲ ਲੰਘੈ ਸੁਖ ਚੈਨਾ। ਜਿਹੜਾ ਦਿਨ ਰਾਤ ਤੁਹਾਡਾ ਨਾਮ ਲੈਂਦਾ ਹੈ, ਤੁਹਾਡਾ ਨਾਮ ਜਪਦਾ ਹੈ ਸਤਿਗੁਰੂ ਜੀ, ਸੋ ਭੌਜਲ ਲੰਘੈ ਸੁਖ ਚੈਨਾ। ਉਹ ਸੁੱਖ ਦੇ ਨਾਲ, ਚੈਨ ਦੇ ਨਾਲ ਭੌਜਲ ਸੰਸਾਰ ਨੂੰ ਵੀ ਪਾਰ ਕਰ ਜਾਂਦਾ ਹੈ। ਤੇ ਫਿਰ ਇੱਕ ਛੋਟਾ ਜਿਹਾ ਸਮੁੰਦਰ ਹੈ। ਇਹ ਸਾਗਰ ਕਿਆ ਤਰਨ ਦੁਹੇਲਾ, ਇੱਕ ਛੋਟੇ ਜਿਹੇ ਸਮੁੰਦਰ ਨੂੰ ਕੀ ਤਰਨਾ ਔਖਾ ਹੈ।
ਇਹ ਸਾਗਰ ਕਿਆ ਤਰਨ ਦੁਹੇਲਾ, ਤਾਰਹੁ ਭੌਜਲ ਭੂਰ ਸੁਹੇਲਾ।
ਆਪ ਜੀ ਤੇ ਭੌਜਲ ਸੰਸਾਰ ਤੋਂ ਬੜੇ ਸੌਖੇ ਤਰੀਕੇ ਦੇ ਨਾਲ, ਬੜੇ ਸੁਖਾਲੇ ਹੀ ਤਾਰ ਦੇਣਾ ਕਰਦੇ ਹੋ। ਇਹ ਤੇ ਇੱਕ ਫਿਰ ਛੋਟਾ ਜਿਹਾ ਸਮੁੰਦਰ ਹੈ।
ਸ੍ਰੀ ਪ੍ਰਸੀਦ ਭੇ ਬਹੁ ਗਤ ਦਾਨੀ, ਬੋਲੇ ਪਰਮ ਮਨੋਹਰ ਬਾਨੀ।
ਇਸ ਤਰ੍ਹਾਂ ਸੁਨ ਪ੍ਰਸੀਦ ਭੇ ਬਹੁ ਗਤ ਦਾਨੀ, ਸੁਣ ਕਰਕੇ ਮੁਕਤੀ ਦੇ ਦਾਤੇ ਸਤਿਗੁਰੂ ਜੀ ਬੜੇ ਪ੍ਰਸੰਨ ਹੋਏ ਹਨ ਤੇ ਫਿਰ ਬੜੇ ਪਰਮ ਮਨੋਹਰ ਮਨ ਨੂੰ ਹਰਨ ਵਾਲੀ ਬਾਣੀ ਉਚਾਰਨ ਕਰਨ ਲੱਗੇ ਹਨ।
ਚੌਪਈ।
ਸ੍ਰੀ ਮੁਖਵਾਕ।
ਸ਼੍ਰੀ ਮੁਖਵਾਕ ਚੌਪਈ। ਸ਼੍ਰੀ ਮੁਖਵਾਕ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਚੌਪਈ।
ਇਸ ਤਰ੍ਹਾਂ ਸਤਿਗੁਰੂ ਗਰੀਬ ਨਵਾਜ ਜੀਆਂ ਨੇ ਜਦੋਂ ਭਾਈ ਬਾਲਾ ਜੀ ਦੇ ਬਚਨ ਸੁਣੇ ਤੇ ਸੁਣ ਕਰਕੇ ਬੜੇ ਪ੍ਰਸੰਨ ਹੋਏ। ਪ੍ਰਸੰਨ ਹੋ ਕਰਕੇ ਸਤਿਗੁਰੂ ਜੀ ਨੇ ਫਿਰ ਇਹ ਉੱਥੇ ਸ਼ਬਦ ਉਚਾਰਨ ਕੀਤਾ, ਜਿਸ ਨੂੰ ਮਹਾਮੰਤਰ ਕਿਹਾ ਜਾਂਦਾ ਹੈ। ਸਤਿਗੁਰੂ ਜੀ ਉਚਾਰਨ ਕਰਦੇ ਨੇ, ਇਸ ਦੇ ਅਰਥ ਹਨ: ਇੱਕ ਓੰਕਾਰ, ਪਰਮੇਸ਼ਰ ਇੱਕ ਹੈ, ਓੰਕਾਰ ਸਰਬ ਦਾ ਪ੍ਰਕਾਸ਼ਕ ਹੈ, ਸਤਨਾਮ ਸਤ ਸੱਚਾ ਹੈ, ਤਿੰਨਾਂ ਕਾਲਾਂ ਦੇ ਵਿੱਚ ਨਾਸ਼ ਤੋਂ ਰਹਿਤ ਹੈ, ਨਾਮ ਪ੍ਰਸਿੱਧ ਹੈ, ਕਰਤਾ ਸਾਰੀ ਸ੍ਰਿਸ਼ਟੀ ਦਾ ਕਰਤਾ ਰੂਪ ਹੈ, ਪੁਰਖ ਪੂਰਨ ਹੈ, ਪੂ ਨਾਮ ਨਰਕਾਂ ਤੋਂ ਰੱਖ ਨਾਮ ਰੱਖਿਆ ਕਰਨ ਵਾਲਾ ਹੈ, ਨਿਰਭਉ, ਉਸ ਨੂੰ ਕਿਸੇ ਦਾ ਭਉ ਡਰ ਨਹੀਂ ਹੈ। ਨਿਰਵੈਰ, ਉਹ ਕਿਸੇ ਦਾ ਵੈਰ ਨਹੀਂ ਹੈ, ਵੈਰੀ ਨਹੀਂ ਹੈ, ਵੈਰ ਨਹੀਂ ਰੱਖਦਾ। ਅਕਾਲ, ਕਾਲ ਤੋਂ ਰਹਿਤ ਹੈ। ਮੂਰਤ ਮੂਰਤ ਸਰੂਪ ਹੈ। ਅਜੂਨੀ ਜੂਨੀਆਂ ਤੋਂ ਰਹਿਤ ਹੈ। ਸੈਭੰ ਸੁਤੇ ਪ੍ਰਸਾਦ ਹੈ, ਸੁਤੇ ਪ੍ਰਕਾਸ਼ ਹੈ। ਤੇ ਗੁਰ ਪ੍ਰਸਾਦ ਐਸਾ ਪਰਮੇਸ਼ਰ ਗੁਰੂ ਦੀ ਪ੍ਰਸਾਦ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ ਹੈ। ਇਸ।